Punjab ਵਿੱਚ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਚੁਰੰਜਾ ਦਿਨਾਂ ਤੱਕ ਸਕੂਲਾਂ ਦੀਆਂ ਕੰਧਾਂ ਦੀ ਰਿਪੇਅਰ, ਪਖਾਨਿਆਂ ਦੀ ਮੁਰੰਮਤ, ਕਲਾਸਰੂਮਾਂ ਦੀ ਮੁਰੰਮਤ ਤੋਂ ਇਲਾਵਾ ਸਕੂਲ ਦੀ ਚਾਰ ਦੀਵਾਰੀ, ਸਾਫ਼ ਪੀਣ ਵਾਲੇ ਪਾਣੀ ਦਾ ਪ੍ਰਬੰਧ, ਡੈਸਕ ਤੇ ਕੁਰਸੀਆਂ ਖਰੀਦਣ ਦੇ ਪ੍ਰਬੰਧ ਦੇ ਉਦਘਾਟਨ ਕੀਤੇ ਜਾਣਗੇ। ਇਸ ਲੜੀ ਵਿੱਚ ਮੋਟੇ ਮਾਜਰਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਚਾਰ ਦੀਵਾਰੀ ਅਤੇ ਸਮਾਰਟ ਕਲਾਸਰੂਮ ਦਾ ਉਦਘਾਟਨ ਹਲਕੇ ਦੇ ਐਮਐਲਏ ਕੁਲਵੰਤ ਸਿੰਘ ਵੱਲੋਂ ਕੀਤਾ ਗਿਆ। ਨਵੇਂ ਸਮਾਰਟ ਕਲਾਸਰੂਮ ਵਿੱਚ ਪ੍ਰੋਜੈਕਟਰ ਰਾਹੀਂ ਬੱਚਿਆਂ ਨੂੰ ਪੜ੍ਹਾਉਣ ਲਈ ਐਲਸੀਡੀ ਲਗਾਈ ਗਈ। ਕੱਚੇ ਫਰਸ਼ ਨੂੰ ਪੱਕਾ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਬੱਚਿਆਂ ਦੇ ਸ਼ਬਦ ਗਾਇਨ ਨਾਲ ਹੋਈ। ਵਿਦਿਆਰਥੀਆਂ, ਮਾਪਿਆਂ ਅਤੇ ਅਧਿਆਪਕਾਂ ਵਿੱਚ ਕਾਫੀ ਉਤਸ਼ਾਹ ਨਜ਼ਰ ਆਇਆ।
ਸੂਬੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਤੇ ਇਸੀ ਕੜੀ ਵਿੱਚ ਰਾਏਪੁਰ ਕਲਾਂ ਤੇ ਉੱਥੇ ਹੀ ਮੋਟੇ ਮਾਜਰਾ ਦੇ ਸਕੂਲਾਂ ਵਿੱਚ ਅੱਜ ਕਈ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਇਸ ਸਮੇਂ ਤੇ ਸਾਡੇ ਨਾਲ ਐਮਐਲਏ ਕੁਲਵੰਤ ਸਿੰਘ ਜੀ ਮੌਜੂਦ ਨੇ। ਬਹੁਤ ਸਵਾਗਤ ਹੈ ਜੀ ਤੁਹਾਡਾ ਅਨਮਿਊਟ ਤੇ। ਇਹ ਕੀ ਕਹੋਗੇ ਜੋ ਅੱਜ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ?
ਦੇਖੋ, ਮੈਂ ਤਾਂ ਹਰ ਹਰ ਵਾਰੀ ਇਹੀ ਗੱਲ ਕਹਿ ਰਿਹਾ, ਅਸੀਂ ਤਾਂ ਇਹ Punjab ਦੇ ਵਿੱਚ ਬੜੀ ਵੱਡੀ ਕ੍ਰਾਂਤੀ ਆਈ ਹੋਈ ਹੈ। ਸ਼ੁਰੂਆਤ ਇਹਦੀ ਉੱਨੀ ਸੌ ਬਾਈ 'ਚ ਹੋਈ ਸੀ ਅਤੇ ਉਹ ਹੁਣ ਵੀ ਲਗਾਤਾਰ ਜਾਰੀ ਆ। ਭਾਵੇਂ ਉਹ ਸਰਕਾਰ ਬਦਲਣ ਦੇ ਵਿੱਚ ਸੀ ਕ੍ਰਾਂਤੀ ਆਈ, ਉਦੋਂ ਬਾਨਵੇਂ ਐਮ ਐਲ ਏ ਜਿਤਾਏ ਲੋਕਾਂ ਨੇ, ਬਹੁਤ ਖੁਸ਼ੀਆਂ ਮਨਾਈਆਂ ਅਤੇ ਵੀਹ ਪੱਚੀ ਤੀਹ ਸਾਲ ਤੋਂ ਜਿਹੜਾ ਅਰਾਜਕਤਾ ਦਾ ਰਾਜ ਸੀ ਅਤੇ ਬੇਈਮਾਨੀਆਂ ਦਾ ਰਾਜ ਸੀ, ਉਹਨੂੰ ਜੜ੍ਹੋਂ ਪੁੱਟਿਆ। ਪੁੱਟਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣਾਈ। ਉਦੋਂ ਬਾਅਦ ਆਮ ਆਦਮੀ ਪਾਰਟੀ ਨੇ ਜਦੋਂ ਕਮਾਂਡ ਸੰਭਾਲੀ, ਜਦੋਂ ਦੀ ਉਦੋਂ ਤੋਂ ਲੈ ਕੇ ਅੱਜ ਤੱਕ ਲਗਾਤਾਰ, ਭਾਵੇਂ ਉਹ ਸਿਹਤ ਖੇਤਰ ਹੈ, ਭਾਵੇਂ ਉਹ ਸਿੱਖਿਆ ਦਾ ਖੇਤਰ ਹੈ, ਭਾਵੇਂ ਉਹ ਲੋਕਾਂ ਨੂੰ ਹੋਰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਾਉਣ ਦਾ ਖੇਤਰ ਆ, ਹਰ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਵੱਡੀਆਂ ਪਲਾਂਘਾਂ ਪੁੱਟਣ ਦੀ ਕੋਸ਼ਿਸ਼ ਕੀਤੀ ਔਰ ਅਸੀਂ ਪੱਟ ਰਹੇ ਹਾਂ ਲੋਕਾਂ ਦੇ ਸਹਿਯੋਗ ਦੇ ਨਾਲ। ਉਸੇ ਤਹਿਤ ਹੁਣ ਇੱਕ ਜਿਹੜੀ ਇਹ ਕ੍ਰਾਂਤੀ ਚੱਲੀ ਆ, ਸਿੱਖਿਆ ਕ੍ਰਾਂਤੀ ਮੁਹਿੰਮ ਆ ਜਿਹੜੀ ਚਲਾਈ ਗਈ ਆ, ਜਿਹਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿੰਨੇ ਵੀ ਕੰਮ ਹੋਏ ਹੋਏ ਨੇ, ਕੰਮ ਹੋ ਰਹੇ ਨੇ, ਉਹਨਾਂ ਦੇ ਉਦਘਾਟਨ, ਉਹਨਾਂ ਦੇ ਨੀਂਹ ਪੱਥਰ ਨੇ ਜਿਹੜੇ ਉਹ ਰੱਖੇ ਜਾ ਰਹੇ ਨੇ ਵੱਡੇ ਪੱਧਰ 'ਤੇ, ਔਰ ਵੱਡੇ ਪੱਧਰ 'ਤੇ ਕੰਮ ਨੇ ਜਿਹੜੇ ਉਹ ਸਕੂਲਾਂ 'ਚ ਹੋਏ ਨੇ। ਔਰ ਜਿਹੜੇ ਸਰਕਾਰੀ ਸਕੂਲ ਨੇ ਹੁਣ ਬਕਾਇਦਾ ਤੌਰ 'ਤੇ ਪ੍ਰਾਈਵੇਟ ਸਕੂਲਾਂ ਦੇ ਹਾਣ ਦੇ ਨਹੀਂ, ਉਹਦੇ ਉੱਤੇ ਨਿਕਲਣ ਦੀ ਕੋਸ਼ਿਸ਼ਾਂ ਨੇ ਜਿਹੜੀਆਂ ਕਰ ਰਹੇ ਨੇ ਔਰ ਬਹੁਤ ਜਲਦੀ ਨਿਕਲਣਗੇ। ਤੁਸੀਂ ਦੇਖੋਗੇ ਵੀ ਸਾਡੇ ਵੀਹ ਹਜ਼ਾਰ ਸਕੂਲ ਦੇ ਵਿੱਚ ਅਠਾਈ ਹਜ਼ਾਰ ਬੱਚਾ ਜਿਹੜਾ ਇਸ ਵਕਤ ਪੜ੍ਹ ਰਿਹਾ ਔਰ ਆਉਣ ਵਾਲੇ ਦਿਨਾਂ ਵਿੱਚ ਇਹਦੀ ਗਿਣਤੀ ਬਹੁਤ ਜਲਦੀ ਜਿਹੜੇ ਆਉਣ ਵਾਲੇ ਸੀਜ਼ਨ ਵਿੱਚ ਅਠੱਤੀ ਹਜ਼ਾਰ ਤੱਕ ਪਹੁੰਚੂਗੀ, ਅਠੱਤੀ ਲੱਖ ਤੱਕ ਪਹੁੰਚੂਗੀ। ਔਰ ਤੁਸੀਂ ਇਸ ਗੱਲ ਨੂੰ ਦੇਖੋਗੇ ਵੀ ਸਕੂਲ ਦੇ ਵਿੱਚ ਇੰਨੀ ਮਿਆਰੀ ਸਿੱਖਿਆ ਮਿਲੂਗੀ ਜਾਂ ਮਿਲ ਰਹੀ ਆ, ਉਹਦੇ ਵਿੱਚ ਕਿਤੇ ਪ੍ਰਾਈਵੇਟ ਸਕੂਲ ਰੁ ਖੜਨਗੇ ਹੀ ਨਹੀਂ। ਲੋਕਾਂ ਦੀ ਲੁੱਟ ਖਸੁੱਟ ਨੂੰ ਬਚਾਉਣ ਲਈ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਉਹ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰ ਰਹੀ ਹੈ।
ਤੁਸੀਂ ਤਿੰਨ ਸਕੂਲਾਂ ਵਿੱਚ ਅੱਜ ਗਏ, ਕਿਸ ਤਰ੍ਹਾਂ ਦਾ ਬਦਲਾਅ ਤੁਸੀਂ ਮਹਿਸੂਸ ਕੀਤਾ?
ਮੈਂ ਤਾਂ ਦੇਖਦਾ ਵੀ ਮੇਲੇ ਵਾਲਾ ਮਾਹੌਲ ਹੈ, ਜਿੱਦਾਂ ਵਿਆਹ ਨਹੀਂ ਹੁੰਦਾ ਹੈਗਾ, ਇੱਦਾਂ ਮਾਹੌਲ ਆ। ਸਾਰੇ ਪਿੰਡ ਦੇ ਲੋਕ ਖੁਸ਼ ਨੇ, ਸਟਾਫ ਖੁਸ਼ ਨੇ, ਖੁਸ਼ ਹੈ, ਉਤਸ਼ਾਹ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਤਾਂ ਕੈਮਰੇ ਮਾਰੇ ਨੇ, ਬੱਚਿਆਂ ਦੇ ਚਿਹਰੇ ਦੇਖੋ ਕਿੱਦਾਂ ਖਿਲੇ ਹੋਏ ਨੇ। ਬੱਚਿਆਂ ਨੂੰ ਇੱਦਾਂ ਲੱਗਦਾ ਉਹਨੂੰ ਕਦੇ ਇੱਦਾਂ ਦਾ ਮਾਹੌਲ ਮਿਲਿਆ ਹੀ ਨਹੀਂ, ਉਹਨਾਂ ਨੂੰ ਪਰਿਵਾਰਕ ਮਾਹੌਲ ਮਿਲਿਆ, ਸਕੂਲ ਦੇ ਵਿੱਚ ਆ ਕੇ ਵੀ ਪਰਿਵਾਰਕ ਮਾਹੌਲ ਮਿਲਿਆ। ਮੈਂ ਉਹਨਾਂ ਦਾ ਨੁਮਾਇੰਦਾ ਸਾਰਿਆਂ ਦਾ, ਬੱਚਿਆਂ ਦਾ ਔਰ ਪਿੰਡ ਦਾ, ਅਤੇ ਮੇਰਾ ਆਪਦਾ ਵੀ ਫਰਜ਼ ਬਣਦਾ ਸੀ, ਮੈਂ ਵੀ ਇਹਨਾਂ ਦੇ ਵਿੱਚ ਆ ਕੇ ਇਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਰਿਹਾ। ਮੈਨੂੰ ਇਹ ਲੱਗਦਾ ਵੀ ਇੱਕ ਪਰਿਵਾਰਕ ਮਾਹੌਲ ਆ ਜਿਹੜਾ ਸਕੂਲ ਦੇ ਵਿੱਚ ਮਿਲ ਰਿਹਾ ਬੱਚਿਆਂ ਨੂੰ, ਔਰ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰਨਗੇ।
ਅੱਜ ਦਾ ਸਮਾਂ ਜਿਵੇਂ ਡਿਜੀਟਲ ਯੁੱਗ ਦਾ ਹੈ ਤੇ ਤੁਸੀਂ ਜੋ ਉਦਘਾਟਨ ਵੀ ਕੀਤੇ ਅੱਜ ਸਮਾਰਟ ਕਲਾਸਰੂਮਸ ਦੇ, ਤੇ ਇਸ ਤੋਂ ਇਲਾਵਾ first impression is last impression ਕਿਹਾ ਜਾਂਦਾ ਹੈ, ਤੇ ਚਾਰ ਦੀਵਾਰੀ ਦਾ ਵੀ ਉਦਘਾਟਨ ਕੀਤਾ। ਇਹ ਇਨਫਰਾਸਟ੍ਰਕਚਰ ਤੇ ਹਰ ਇੱਕ ਜੋ ਮੁੱਦਾ ਹੈ ਉਸ ਤੇ ਆਮ ਆਦਮੀ ਪਾਰਟੀ ਇਸ ਸਮੇਂ ਫੋਕਸ ਕਰ ਰਹੀ ਹੈ, ਉਸ ਦੇ ਬਾਰੇ ਕੀ ਕਹੋਗੇ?
ਸਕੂਲਾਂ ਨੂੰ ਸਮੇਂ ਦੇ ਹਾਣੀ ਬਣਾਉਣ ਲਈ ਵੀਹ ਹਜ਼ਾਰ ਸਕੂਲਾਂ ਵਿੱਚੋਂ ਸਤਾਰਾਂ ਹਜ਼ਾਰ ਨੂੰ ਇੰਟਰਨੈਟ ਨਾਲ ਜੋੜ ਦਿੱਤਾ ਗਿਆ ਹੈ, ਅਤੇ ਬਾਕੀ ਰਹਿੰਦੇ ਵੀ ਜਿਹੜੇ ਤਿੰਨ ਹਜ਼ਾਰ ਨੇ ਉਹਨਾਂ ਨੂੰ ਬਹੁਤ ਜਲਦੀ ਜੋੜ ਦਿੱਤਾ ਜਾਊਗਾ। ਲੇਟੈਸਟ ਟੈਕਨੋਲੋਜੀ ਦੇ ਨਾਲ ਟੈਕਨੋਲੋਜੀ ਦੇ ਨਾਲ ਭਰਪੂਰ ਹੈ ਸਾਡੇ ਸਕੂਲ। ਸਾਡੇ ਬੱਚਿਆਂ ਨੂੰ ਜਿਹੜੀ ਨਵੀਂ ਵਿੱਦਿਆ ਦੀ ਪ੍ਰਣਾਲੀ ਆ ਉਹਦੇ ਵਿੱਚ ਸਿੱਖਿਆ ਦੇਣਗੇ, ਔਰ ਸਾਡੇ ਬੱਚੇ ਉਹ ਸਿੱਖਿਆ ਨੂੰ ਲੈ ਕੇ ਆਪਣੇ ਦੇਸ਼ ਦੀ ਅਤੇ ਆਪਣੀ ਸਟੇਟ ਦੀ ਤਰੱਕੀ ਹੈ ਜਿਹੜੀ ਉਹ ਕਰਨਗੇ।
ਆਖਰ ਵਿੱਚ ਲੋਕਾਂ ਤੋਂ ਕੀ ਅਪੀਲ ਕਰੋਗੇ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕਾਫੀ ਚੀਜ਼ਾਂ ਅਧੂਰੀ ਰਹਿ ਜਾਣਗੀਆਂ?
ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਇੱਕ ਤਾਂ ਆਪਣੇ ਬੱਚਿਆਂ ਨੂੰ ਤੁਸੀਂ ਸਰਕਾਰੀ ਸਕੂਲਾਂ 'ਚ ਪਾਓ। ਦੂਸਰਾ ਮੈਂ ਅਪੀਲ ਕਰਦਾ ਵੀ ਜਿਹੜੀ ਚੀਜ਼ ਦੀ ਵੀ ਸਰਕਾਰੀ ਸਕੂਲਾਂ 'ਚ ਜ਼ਰੂਰਤ ਆ, ਸਰਕਾਰ ਤਾਂ ਕਰ ਰਹੀ ਆ, ਪਿੰਡ ਦੇ ਲੋਕ ਆਪਣੇ ਪੱਧਰ 'ਤੇ ਇਕੱਠੇ ਹੋ ਕੇ ਉਹਨੂੰ ਪੂਰਾ ਕਰਨ ਤਾਂ ਕਿ ਬੱਚਿਆਂ ਨੂੰ ਜਿਹੜਾ ਪੜ੍ਹਾਈ ਦਾ ਮਾਹੌਲ ਆ ਉਹ ਪੂਰਾ ਮਿਲ ਸਕੇ। ਸਰਕਾਰਾਂ ਇਕੱਲੀਆਂ ਕੁਛ ਨਹੀਂ ਕਰ ਸਕਦੇ ਹੈਗੇ ਜਦ ਤੱਕ ਲੋਕਾਂ ਦਾ ਸਹਿਯੋਗ ਨਾ ਹੋਵੇ। ਤੋ ਇਸ ਕਰਕੇ ਮੈਂ ਲੋਕਾਂ ਤੋਂ ਪੂਰਨ ਸਹਿਯੋਗ ਦੀ ਮੰਗ ਆ ਜਿਹੜੀ ਉਹ ਕਰਦਾ।
ਬਹੁਤ ਸ਼ੁਕਰੀਆ ਕੁਲਵੰਤ ਸਿੰਘ ਜੀ ਸਾਨੂੰ ਕੀਮਤੀ ਸਮਾਂ ਦੇਣ ਦੇ ਲਈ। ਤਾਂ ਤੁਸੀਂ ਸੁਣਿਆ ਕਿ ਕਿਵੇਂ ਵਿਕਾਸ ਕਾਰਜਾਂ ਵੱਲ ਆਮ ਆਦਮੀ ਪਾਰਟੀ ਜੋ ਹੈ ਧਿਆਨ ਦੇ ਰਹੀ ਹੈ। ਸਕੂਲਾਂ ਵਿੱਚ ਜੋ ਨੀਂਹ ਪੱਥਰ ਰੱਖੇ ਗਏ, ਜੋ ਉਦਘਾਟਨ ਕੀਤੇ ਗਏ, ਤੇ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਹੀ ਫੋਕਸ ਹੈ ਐਜੂਕੇਸ਼ਨ ਤੇ ਹੈਲਥ ਤੇ, ਤੇ ਐਜੂਕੇਸ਼ਨ ਦੇ ਵਿੱਚ ਬੱਚੇ ਜ਼ਿਆਦਾ ਤੋਂ ਜ਼ਿਆਦਾ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਲੈਣ ਤੇ ਸਕੂਲਾਂ ਵਿੱਚ ਕਾਫੀ ਚੇਂਜਸ ਕੀਤੇ ਜਾ ਰਹੇ ਨੇ, ਭਾਵੇਂ ਉਹ ਇਨਫਰਾਸਟ੍ਰਕਚਰ ਨੂੰ ਲੈ ਕੇ ਹੋਵੇ ਜਾਂ ਫਿਰ ਪੜ੍ਹਾਈ ਨੂੰ ਲੈ ਕੇ ਹੋਣ। ਤਾਂ ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।